ਕਾਨੂੰਨ ਵਿਵਸਥਾ ਨੂੰ ਕਿੱਦਾਂ ਦੇਖਦੇ ਹੋ ਜੀ, ਅੱਜ ਦਿਨ ਦਿਹਾੜੇ ਇੱਕ ਜਿਹੜਾ ਮੋਹਾਲੀ ਦੇ ਵਿੱਚ ਜਿਹੜਾ ਕਤਲ ਹੋਇਆ ਨੌਜਵਾਨ ਦਾ?
ਕਾਨੂੰਨ ਅਵਸਥਾ ਦੇ ਨਾਮ ਦੀ ਕੋਈ ਚੀਜ਼ ਨਹੀਂ ਰਹਿ ਗਈ ਪੰਜਾਬ 'ਚ। ਇੱਕ ਮਰਡਰ ਥੋੜੀ ਹੋਇਆ ਹੈ। ਮੂਸੇ ਵਾਲਾ ਸਾਹਿਬ ਤੋਂ ਲੈ ਕੇ, ਨੰਗਲ ਅੰਬੀਆਂ ਤੋਂ ਲੈ ਕੇ ਬਹੁਤ ਸਾਰਾ ਮਰਡਰ ਹੋਏ ਪੰਜਾਬ ਦੇ ਵਿੱਚ, ਲੇਕਿਨ ਆਮ ਆਦਮੀ ਪਾਰਟੀ ਨੇ ਉਹਦੇ ਤੇ ਮੈਨੂੰ ਲੱਗਦਾ ਕੋਈ ਕੰਮ ਨਹੀਂ ਕੀਤਾ। ਅੱਜ ਸਾਰਾ ਪੰਜਾਬ ਡਰ ਰਿਹਾ ਹੈ ਕਿ ਪਤਾ ਨਹੀਂ ਕਿਸ ਵੇਲੇ ਕਿਸ ਨੂੰ ਕੌਣ ਮਾਰ ਜੇ। ਹਜੇ ਤੱਕ ਇਹਨਾਂ ਨੇ ਇਹ ਨਹੀਂ ਦਾਇਰ ਕੀਤਾ, ਪਰਚਾ ਦਰਜ ਕੀਤਾ ਕਿ ਕਿਵੇਂ ਇੰਟਰਵਿਊ ਹੋਈ ਗੈਂਗਸਟਰ Lawrence Bishnoi ਦੀ ਤੇ ਕਿੱਥੇ ਹੋਈ। ਜ਼ੀਰੋ ਐਫ ਆਈ ਆਰ ਦਰਜ ਕੀਤੀ ਹੈ, ਬੇਨਾਮੀ ਐਫ ਆਈ ਆਰ। ਸੋ ਮੇਰੇ ਕਹਿਣ ਦਾ ਮਤਲਬ, ਸਰਦਾਰ ਭਗਵੰਤ ਸਿੰਘ ਮਾਨ ਮਸ਼ਹੂਰੀਆਂ 'ਚ ਵਿਅਸਤ ਨੇ, ਲੇਕਿਨ ਪੰਜਾਬ ਦੇ ਲਾਅ ਐਂਡ ਆਰਡਰ ਦਾ ਕੋਈ ਫਿਕਰ ਨਹੀਂ ਹੈ ਮਾਨ ਸਾਹਿਬ ਨੂੰ।
ਸਰ, ਏਜੀ ਜਨਰਲ ਵੱਲੋਂ ਵੀ ਜਿਹੜਾ ਮਾਨਯੋਗ ਹਾਈ ਕੋਰਟ ਦੇ ਵਿੱਚ ਜਾ ਕੇ ਜਿਹੜਾ ਦਿੱਤਾ ਗਿਆ ਸੀ ਹਲਫਨਾਮਾ।
ਯਾਰ, ਉੱਥੇ ਹਾਈ ਕੋਰਟ ਜਾਂ ਸੁਪਰੀਮ ਕੋਰਟ 'ਚ ਇਹਨਾਂ ਨੇ ਕੀ ਦੇ ਰਹੇ ਜਾਂ ਕੀ ਨਹੀਂ, ਪਰ ਹੰਡਰਡ ਪਰਸੈਂਟ ਜੇ ਸਿਕਿਉਰਿਟੀ ਵਾਪਸ ਨਾ ਲੈਂਦੇ ਤਾਂ ਸਿੱਧੂ ਮੂਸੇਵਾਲਾ ਅੱਜ ਲੋਕਾਂ ਦੇ ਵਿੱਚ ਜਿਉਂਦਾ ਹੁੰਦਾ।
ਸੁਖਪਾਲ ਖਹਿਰਾ ਨੇ ਕਿਹਾ ਕਿ ਸਰਕਾਰ ਆਉਣ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਐਨਡੀਪੀਐਸ ਦਾ ਕੇਸ ਦਰਜ ਕਰਾਂਗੇ।
ਚਲੋ, ਇਹਦੇ ਤੇ ਗੱਲ ਕਰਦੇ।